ਇੱਕ ਤਾਂ ਜਿਹੜਾ ਦੋਵਾਂ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਨੇ ਤੈਅ ਕੀਤਾ ਹੈ ਵੀ ਅਸੀਂ ਅਰਥੀ ਫੂਕ ਮੁਜ਼ਾਹਰੇ ਜਿਹੜੇ ਆ 10 ਨੂੰ ਕਰਨੇ ਹੈਗੇ ਆ। ਉਹਦੇ ਜਿਹੜੀਆਂ ਗੱਲਾਂ ਕਰਨ ਵਾਲੀਆਂ ਹੈਗੀਆਂ, ਇੱਕ ਤਾਂ ਫਲੈਕਸੀਆਂ ਬਣਾਉਣੀਆਂ ਹੈਗੀਆਂ, ਇੰਗਲਿਸ਼ ਦਾ ਸ਼ਬਦ ਫਲੈਕਸੀ ਜਾਂ ਕੱਟ ਆਊਟ। ਬਹੁਤ ਸਾਰੇ ਤੁਸੀਂ ਫਲੈਕਸੀਆਂ ਦੇਖੀਆਂ ਹੋਣਗੀਆਂ ਜਿਹੜੀਆਂ 2 mm, 3 mm, 5 mm ਦੀਆਂ ਵੀ ਬਣਦੀਆਂ ਹੁੰਦੀਆਂ। ਉਹ ਬਣਾ ਕੇ ਹਰ ਇੱਕ ਟੋਲ ਪਲਾਜ਼ੇ ਤੇ, ਹਰੇਕ ਨਗਰ ਦੇ ਵਿੱਚ ਲੱਗਣੀਆਂ ਚਾਹੀਦੀਆਂ ਵਾ। ਔਰ ਕੋਈ ਅੱਜ ਕੱਲ੍ਹ ਤੋਂ ਤੁਸੀਂ ਅੱਜ ਹੀ ਮੋਦੀ ਸਰਕਾਰ ਦਾ ਪੁਤਲਾ ਬਣਾ ਲਿਓ, ਠੀਕ ਹੈ, ਪਿੰਡ 'ਚ ਪਤਾ ਲੱਗੇ, ਫੂਕਿਆ ਫੂਕਣਾ ਆਪਾਂ 10 ਨੂੰ ਹੀ ਆ, ਠੀਕ ਆ। ਔਰ ਉਹਦੇ ਜਿਹੜੀ ਫਲੈਕਸੀ ਆ, ਉਹਦੇ ਥੱਲੇ ਵਿੱਚ ਲਿਖਿਓ ਦੋ ਸ਼ਬਦ, ਕਿਸਾਨ ਮਜ਼ਦੂਰ ਵਿਰੋਧੀ ਨੀਤੀਆਂ, ਕਿਸਾਨ ਮਜ਼ਦੂਰ ਵਿਰੋਧੀ ਨੀਤੀਆਂ ਤੇ ਕਾਰਪੋਰੇਟ ਪੱਖੀ ਨੀਤੀਆਂ ਦਾ ਵਿਰੋਧ, ਠੀਕ ਹੈ ਜੀ, ਉਹਦੇ ਵਿੱਚ ਲਿਖਿਆ ਹੋਣਾ ਚਾਹੀਦਾ। ਔਰ 10 ਨੂੰ ਫਿਰ ਉਹ ਫਲੈਕਸੀਆਂ ਨਹੀਂ ਸਾੜਨੀਆਂ, ਫਲੈਕਸੀਆਂ ਦਾ ਵਿਰੋਧ ਪਿੰਡਾਂ 'ਚ ਲਗਾਤਾਰ ਚੱਲਦਾ ਰਹਿਣਾ ਚਾਹੀਦਾ। ਜਿਹੜੇ ਪੁਤਲੇ ਬਣਾਉਣੇ ਅਸੀਂ, ਠੀਕ ਹੈ, ਉਹ ਹਰ ਪਿੰਡ ਦੇ ਵਿੱਚ। ਔਰ ਦੋ ਮੈਂ ਦੇਖਿਆ ਪਿੰਡਾਂ ਦੇ ਵਿੱਚ ਗੋਹਾ ਸੁੱਟਣ ਵਾਲੀ ਇੱਕ ਰੇਹੜੀ ਜਿਹੀ ਹੁੰਦੀ ਜਿਹੜੀ ਟਾਇਰਾਂ ਤੇ ਲੱਗੀ ਹੁਣ ਅੱਜ ਕੱਲ੍ਹ ਤਾਂ ਮੋਟਰਸਾਈਕਲ ਨੂੰ ਵੀ ਲਾਈ ਹੈਗੀ ਆ, ਟਰੈਕਟਰ ਤੇ ਵੀ ਸਪੀਕਰ ਬੱਝ ਜਾਂਦਾ ਵਾ, ਜੀਪ ਤੇ ਵੀ ਸਪੀਕਰ, ਜਾਣੀ ਉਹਨੂੰ ਪੁਤਲੇ ਨੂੰ ਸਾਰੇ ਪਿੰਡ 'ਚ ਘੁਮਾ ਕੇ, ਸਾਰਾ ਪਿੰਡ ਇਕੱਠਾ ਕਰਕੇ ਜਿੱਥੇ ਵੀ ਤੁਹਾਡਾ ਕਿਤੇ ਪ੍ਰੋਗਰਾਮ ਉੱਥੇ ਸਾੜਿਆ ਜਾਵੇ, ਹਜ਼ਾਰਾਂ ਬੰਦਿਆਂ ਦੀ ਸ਼ਮੂਲੀਅਤ ਹੋਵੇ, ਬੱਚੇ ਬੀਬੀਆਂ ਸਾਰੇ ਵਿੱਚ ਸ਼ਾਮਲ ਹੋਣ। ਜੇ ਅਸੀਂ ਚਾਹੁੰਦੇ ਆ ਵੀ ਇਹ ਮੋਰਚਾ ਜਿੱਤਿਆ ਜਾਵੇ, ਇਹ ਦੇਸ਼ ਵਿਆਪੀ ਸਾਡਾ ਅੰਦੋਲਨ ਹੈ। ਜੇ ਦੇਖੋ ਸਭ ਤੋਂ ਵੱਡਾ ਐਕਸ਼ਨ ਹੁੰਦਾ, ਕਈ ਵਾਰੀ ਮੈਂ ਪਿੰਡਾਂ 'ਚ ਕਿਹਾ, ਉਹ ਆਂਹਦੇ ਯਾਰ ਪਿੰਡ 'ਚ ਕੀ ਫਾਇਦਾ ਆਖੇ ਜੀ ਪੁਤਲਾ ਸਾੜਨ ਦਾ, ਪਿੰਡ 'ਚ ਕੀ ਫਾਇਦਾ ਹੋ ਜਾਊਗਾ? ਪਿੰਡ 'ਚ ਹੀ ਫਾਇਦਾ, ਪਿੰਡ 'ਚ ਹੀ ਅਕਾਲੀ ਦਲ ਆ, ਪਿੰਡ 'ਚ ਹੀ ਕਾਂਗਰਸ ਆ, ਪਿੰਡ 'ਚ ਹੀ ਭਾਜਪਾ ਵੜਨ ਦਾ ਯਤਨ ਕਰ ਰਹੀ ਆ, ਗਈ ਨਹੀਂ ਹਲੇ, ਜ਼ੋਰ ਲਾ ਰਹੀ ਆ। ਪਿੰਡ 'ਚ ਹੀ ਆਮ ਆਦਮੀ ਆ, ਪਿੰਡ ਦੇ ਵਿੱਚ ਹੀ ਕਿਸਾਨ ਮਜ਼ਦੂਰ ਆਮ ਜਨਤਾ ਹੈਗੀ ਆ। ਜਿਹੜੀਆਂ ਸਮੱਸਿਆਵਾਂ ਲੋਕਾਂ ਨੂੰ ਉਹ ਪਿੰਡਾਂ 'ਚ ਹੀ ਆ। ਤੇ ਪਿੰਡਾਂ ਵਾਲੀਆਂ ਜ਼ਮੀਨਾਂ ਦੇ ਹੀ 85 ਤੇ 90% ਜਿਹੜੇ ਨੰਬਰ ਨੇ ਉਹ ਕਰਜ਼ੇ ਥੱਲੇ ਆ, ਸਭ ਕੁਝ ਉੱਥੇ ਪਿਆ। ਜਦੋਂ ਪਿੰਡ ਦੀ ਸੱਥ ਦੇ ਵਿੱਚ ਆਪਾਂ ਸਰਕਾਰ ਦੀਆਂ ਨੀਤੀਆਂ ਨੂੰ ਕੁੱਟ ਦਿੰਦੇ ਆ, ਸਰਕਾਰ ਦੀਆਂ ਨੀਤੀਆਂ ਦੀ ਗੱਲ ਲੈ ਕੇ ਜਾਂਦੇ ਆ ਸਾਰੇ ਪਿੰਡਾਂ ਤੱਕ, ਇਹਨੂੰ ਕਹਿੰਦੇ ਚੁੱਲ੍ਹੇ ਚੁੱਲ੍ਹੇ ਤੱਕ ਗੱਲ ਲੈ ਕੇ ਜਾਣੀ। ਤੋ ਭਾਵੇਂ ਡੇਰਿਆਂ ਤੇ ਬੈਕਾਂ ਹੈਗੀਆਂ, ਬੈਕਾਂ ਤੇ ਵੀ ਸੁਨੇਹਾ ਲਾਇਓ ਜਾ ਕੇ ਵੀ ਸਾਰੇ ਉਦਣ ਪਿੰਡ 'ਚ।